ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਦੇਖੋ ਜੀ, ਆਪਾਂ ਤੁਹਾਨੂੰ ਨਾ ਦੁਪੱਟੇ ਤੇ ਗੁੰਮ ਲੈਸ ਲਾਉਣੀ ਦੱਸਾਂਗੇ। ਲੈਸ ਦੇਖੋ ਐਦਾਂ ਵੀ ਲੱਗ ਜਾਂਦੀ ਹੁੰਦੀ ਹੈ, ਐਦਾਂ ਹੀ ਕੰਨੀ ਦੇ ਉੱਪਰ ਧਰ ਕੇ ਲੈਸ ਐਦਾਂ ਲੱਗ ਜਾਂਦੀ ਹੁੰਦੀ ਆ, ਪਰ ਉਹ ਪਤਾ ਲੱਗਦਾ ਹੁੰਦਾ ਵੀ ਦੁਪੱਟੇ ਦੇ ਉੱਪਰ ਨਾ ਮਤਲਬ ਕਿ ਐਵੇਂ ਜਿਹੀ ਲੈਸ ਲੱਗੀ ਹੋਈ ਹੈਗੀ, ਮਤਲਬ ਕਿ ਉਹਦੀ ਫਿਨਿਸ਼ਿੰਗ ਸੋਹਣੀ ਨਹੀਂ ਬਣਦੀ ਹੈਗੀ। ਜਿਹੜੇ ਆਪਣੇ ਸੂਟ ਦੁਪੱਟੇ ਦੇ ਨਾਲ ਹੀ ਆਪਾਂ ਸ਼ੌਪ ਤੋਂ ਰੈਡੀ ਖਰੀਦਦੇ ਆਂਗੇ, ਦੁਪੱਟਾ ਨਾਲ ਆਉਂਦਾ ਜਿੱਦਾਂ, ਉਹਨਾਂ ਤੇ ਗੁੰਮ ਲੈਸ ਲੱਗੀ ਹੁੰਦੀ ਆ ਪੂਰੀ ਸਫਾਈ ਤੇ ਫਿਨਿਸ਼ਿੰਗ ਦੇ ਨਾਲ, ਆਪਾਂ ਅੱਜ ਤੁਹਾਨੂੰ ਉੱਦਾਂ ਲੈਸ ਲਾਉਣੀ ਦੱਸਾਂਗੇ। ਦੇਖੋ ਆਹ ਆਪਣਾ ਦੁਪੱਟਾ ਹੈਗਾ ਤੇ ਆਹ ਆਪਣੀ ਹੈਗੀ ਲੈਸ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਜਿਹੜੇ ਆਪਣੇ ਨਾ ਚੁੰਨੀ ਦੇ ਲੜ ਹੁੰਦੇ ਨੇ ਉਹਨਾਂ ਤੇ ਆਪਾਂ ਸਿਲਾਈ ਲਾ ਲੈਣੀ ਆ। ਦੇਖੋ ਜੀ, ਆਪਣੇ ਚੁੰਨੀ ਦੇ ਲੜ ਨੇ, ਇਹਨਾਂ ਨੂੰ ਨਾ ਆਪਾਂ ਇੱਧਰੋਂ ਨਹੀਂ ਫੋਲਡ ਕਰਨਾ। ਦੇਖੋ ਇੱਧਰ ਤਾਂ ਕੰਨੀ ਹੈਗੀ ਹੈਗੀ, ਇੱਧਰ ਆਪਣੇ ਧਾਗੇ ਨਿਕਲੇ ਹੁੰਦੇ ਨੇ, ਇਹਨੂੰ ਨਾ ਆਪਾਂ ਐਦਾਂ ਫੋਲਡ ਕਰ ਲੈਣਾ। ਦੇਖੋ ਇਹ ਇਸ ਤਰ੍ਹਾਂ, ਇਸ ਤਰ੍ਹਾਂ ਨਾ ਫੋਲਡ ਕਰਕੇ ਇਹਦੇ ਉੱਪਰ ਆਪਾਂ ਲਗਾ ਲੈਣੀ ਆ ਸਿਲਾਈ। ਇਹ ਲਓ ਜੀ, ਇਸ ਤਰ੍ਹਾਂ ਆਪਾਂ ਸਿਲਾਈ ਲਗਾ ਲੈਣੀ ਆ। ਇਹ ਸਿਲਾਈ ਸਿਰਫ ਆਪਾਂ ਚੁੰਨੀ ਦੇ ਲੜਾਂ ਤੇ ਹੀ ਲਾਉਣੀ ਹੈਗੀ। ਆ ਦੇਖੋ ਜੀ, ਆਪਾਂ ਆਹ ਲੇੜ ਮਾਰ ਲਈ, ਆਪਾਂ ਇੱਧਰ ਨਹੀਂ ਮਾਰੀ, ਇੱਧਰ ਕੰਨੀ ਆ। ਆਪਾਂ ਲੇੜ ਮਾਰਨ ਤੋਂ ਬਾਅਦ ਕੀ ਕਰਨਾ, ਇਹ ਲੈਸ ਨਾ ਇਹ ਐਦਾਂ ਰੱਖ ਕੇ ਨਾ ਇਹ ਇਸ ਤਰ੍ਹਾਂ ਸ਼ੁਰੂ ਕਰਨਾ, ਇਹ ਇੱਥੋਂ ਇੰਨਾ ਛੱਡ ਕੇ, ਠੀਕ ਆ ਜੀ, ਹਲਕਾ ਜਿਹਾ ਛੱਡ ਦਿਓ, ਜੇ ਨਹੀਂ ਵੀ ਛੱਡਣਾ ਕੋਈ ਗੱਲ ਨਹੀਂ, ਉਹ ਤਾਂ ਬਾਅਦ ਵਿੱਚ ਸੈਟਿੰਗ ਆ ਜਾਂਦੀ ਆ। ਇਹ ਇਸ ਤਰ੍ਹਾਂ ਜਿੰਨੀ ਤੁਸੀਂ ਲੈਸ ਨਾ ਬਾਹਰ ਦਿਖਾਉਣਾ ਚਾਹੁੰਦੇ ਹੋਗੇ ਵੀ ਇੰਨੀ ਕੁ ਆਪਾਂ ਲੈਸ ਰੱਖਣੀ ਆ ਬਾਹਰ, ਉਨੀ ਤੁਸੀਂ ਮਤਲਬ ਰੱਖੋ, ਬਾਕੀ ਤੁਸੀਂ ਸਾਰੀ ਅੰਦਰ ਗੁੰਮ ਕਰਨੀ ਹੈਗੀ। ਇਹ ਦੇਖੋ ਇਸ ਤਰ੍ਹਾਂ, ਆ ਲਓ ਜੀ, ਆਪਾਂ ਇਸ ਤਰ੍ਹਾਂ ਨਾ ਲੈਸ ਰੱਖ ਲੈਣੀ ਆ ਤੇ ਆਹ ਵਾਲੇ ਹਿੱਸੇ ਨੂੰ ਉੱਪਰ, ਆ ਦੇਖੋ ਐਦਾਂ ਲੈਸ ਰੱਖ ਲਈ, ਇਹਨੂੰ ਉੱਪਰ ਆਪਾਂ ਐਦਾਂ ਫੋਲਡ ਕਰਤਾ, ਠੀਕ ਹੈ ਜੀ। ਇਹਨੂੰ ਫੋਲਡ ਕਰਨ ਤੋਂ ਬਾਅਦ ਆਪਾਂ ਇਹਦੇ ਉੱਪਰ ਲਾ ਲੈਣੀ ਆ ਸਿਲਾਈ। ਐ ਹੌਲੀ ਹੌਲੀ ਫੋਲਡ ਕਰੀ ਜਾਣਾ। ਦੇਖੋ ਜਿਹੜਾ ਲੈਸ ਦਾ, ਇਹਦਾ ਵੀ ਨਾ ਲੈਸ ਦਾ ਸਿੱਧਾ ਪਾਸਾ ਪੁੱਠਾ ਪਾਸਾ ਹੁੰਦਾ। ਦੇਖੋ ਆ ਉਲਟ ਪਾਸਾ, ਆਪਾਂ ਉਲਟ ਪਾਸੇ ਦੇ ਉੱਪਰ ਆ ਲੜ ਮੋੜਨਾ ਗਾ, ਫੇਰ ਆਪਣਾ ਜਿਹੜਾ ਸਿੱਧਾ ਪਾਸਾ ਲੈਸ ਦਾ ਉਹ ਐਦਾਂ ਦਿਖੂਗਾ।
ਦੇਖੋ ਜੀ, ਲੈਸ ਦੇ ਵਿੱਚ ਨਾ ਜਿਹੜੀ ਮੇਨ ਗੱਲ ਹੁੰਦੀ ਆ, ਆਪਾਂ ਕਾਰਨਰ 'ਚ ਸਫਾਈ ਦੇਣੀ ਆ। ਆਹ ਵਾਲੇ ਕਾਰਨਰ 'ਚ ਵੀ ਇੱਥੋਂ ਐ ਨਾ ਲੱਗੇ ਵੀ ਆਪਾਂ ਕਿਸੇ ਅਣਜਾਣ ਬੰਦੇ ਨੇ ਵੀ ਲੈਸ ਲਾਈ ਆ। ਇੱਥੋਂ ਹੁਣ ਦੇਖੋ ਆਪਾਂ ਲੈਸ ਐਦਾਂ ਰੱਖ ਦੇਣੀ ਆ, ਇਹ ਐਦਾਂ ਕੱਲੀ ਲੈਸ ਚੱਕਣੀ ਆ, ਆਪਾਂ ਕੱਪੜਾ ਨਹੀਂ ਚੱਕਣਾ। ਐਦਾਂ ਦੇਖੋ, ਆ ਐਦਾਂ ਹੋ ਗਿਆ, ਇਹਨੂੰ ਐਦਾਂ ਆ ਦੇਖੋ ਐਦਾਂ ਕਾਰਨਰ ਬਣ ਗਏ। ਇਹਦੇ ਉੱਪਰ ਆਪਾਂ ਐਦਾਂ ਹੀ ਕੱਪੜਾ ਲਿਆ ਕੇ ਇਹ ਐਦਾਂ ਸਿਲਾਈ ਲਾ ਦੇਣੀ ਆ ਧੁਰ ਤੱਕ। ਆ ਸਿਲਾਈ ਲਾਤੀ। ਇਹ ਸਿਲਾਈ ਨਾ ਹੁਣ ਤੁਸੀਂ ਆਪਾਂ ਧਾਗਾ ਕੱਟਣਾ ਨਹੀਂ ਹੈਗਾ, ਤੁਸੀਂ ਚਾਹੋ ਤਾਂ ਕੱਟ ਵੀ ਸਕਦੇ ਹੋ। ਆ ਦੇਖੋ ਐਦਾਂ ਆਪਣੀ ਲੈਸ ਆ ਕਾਰਨਰ ਬਣ ਗਿਆ, ਦੇਖੋ ਆ ਬਣ ਗਿਆ ਨਾ ਕਾਰਨਰ। ਇਹਨੂੰ ਨਾ ਆਪਾਂ ਇਹ ਆਹ ਵਾਲੇ ਕੱਪੜੇ ਨੂੰ ਐਦਾਂ ਫੋਲਡ ਕਰ ਲੈਣਾ, ਇਹ ਇਸ ਤਰ੍ਹਾਂ। ਆ ਲਓ ਜੀ, ਐਦਾਂ ਫੋਲਡ ਕਰਨ ਤੋਂ ਬਾਅਦ ਦੇਖੋ ਸੂਈ ਆਪਣੀ ਵਿੱਚ ਆ, ਆਪਾਂ ਮਸ਼ੀਨ ਦਾ ਪੈਰ ਚੱਕਿਆ ਹੋਇਆ ਹੈਗਾ। ਇਹ ਆ ਜਿਹੜਾ ਲੜ ਆ ਨਾ ਆਪਣੀ ਕੰਨੀ ਆ, ਇਹਨੂੰ ਆਪਾਂ ਇਹਦੇ ਉੱਪਰ ਲੈਸ ਦੇ ਉੱਪਰ ਫੇਰ ਫੋਲਡ ਕਰ ਦੇਣਾ, ਇਹ ਇਸ ਤਰ੍ਹਾਂ। ਆ ਲਓ ਜੀ, ਦੇਖੋ ਆਪਣਾ ਆਹ ਕਾਰਨਰ ਬਣ ਗਿਆ, ਇਹ ਇਸ ਤਰ੍ਹਾਂ। ਇਸ ਤਰ੍ਹਾਂ ਦੁਪੱਟੇ ਤੇ ਲੱਗ ਜਾਂਦੀ ਹੁੰਦੀ ਹੈ ਜੀ ਗੁੰਮ ਲੈਸ। ਆ ਦੇਖੋ ਹੁਣ ਆਪਾਂ ਨਾ ਸਾਰੀ ਸਿਲਾਈ ਇਦਾਂ ਹੀ ਲਾ ਲੈਣੀ ਆ, ਇਦਾਂ ਹੀ ਆਪਾਂ ਸਾਰੇ ਕਾਰਨਰ ਬਣਾ ਲੈਣੇ। ਆਪਣੇ ਦੁਪੱਟੇ ਦੇ 4 ਕਾਰਨਰ ਹੁੰਦੇ ਨੇ, ਆਪਾਂ ਤੁਹਾਨੂੰ ਇੱਕ ਕਾਰਨਰ ਹੋਰ ਬਣਾਉਣਾ ਦੱਸਾਂਗੇ ਵੀ ਤੁਹਾਨੂੰ ਮੇਰੀਆਂ ਭੈਣਾਂ ਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ। ਆ ਦੇਖੋ ਜੀ, ਆਪਾਂ ਤੁਹਾਨੂੰ ਇੱਕ ਕਾਰਨਰ ਹੋਰ ਬਣਾਉਣਾ ਦੱਸਾਂਗੇ ਵੀ ਤਾਂ ਕਿ ਮੇਰੀਆਂ ਭੈਣਾਂ ਨੂੰ ਨਾ ਚੰਗੀ ਤਰ੍ਹਾਂ ਸਮਝ ਆ ਜਾਵੇ ਵੀ ਆਪਾਂ ਜਿਹੜਾ ਕਾਰਨਰ ਹੈਗਾ ਵੀ ਉਹ ਬਣਾਉਣਾ ਕਿੱਦਾਂ। ਆ ਦੇਖੋ, ਆ ਨਾ ਆਪਾਂ ਆ ਦੇਖੋ ਆ ਆਪਣਾ ਕੱਪੜਾ ਹੈਗਾ ਹਨਾ, ਆ ਆਪਣਾ ਕੰਨੀ ਹੈਗੀ ਆ, ਜਿੱਥੇ ਆਪਾਂ ਲੇੜ ਮਾਰੀ ਸੀਗੀ ਉਹ ਆ। ਇੱਧਰ ਨੂੰ ਜੇ ਨਾ ਕੱਪੜਾ ਵੱਧਦਾ ਤਾਂ ਕੋਈ ਗੱਲ ਨਹੀਂ, ਵੱਧ ਜਾਵੇ, ਇਹਦੇ ਵਿੱਚ ਇਹ ਨਾ ਹੋਇਓ ਵੀ ਹਾਂ ਸਾਡਾ ਕੱਪੜਾ ਵੱਧ ਗਿਆ। ਦੇਖੋ ਆ ਇਦਾਂ ਨਾ, ਇਦਾਂ ਇਹਨੂੰ ਆਪਾਂ ਨਾ ਇੱਥੇ ਉਂਗਲ ਰੱਖ ਕੇ ਇਹ ਇਦਾਂ ਨਾ ਆ ਦੇਖੋ ਇਦਾਂ ਕਾਰਨਰ ਬਣਾ ਲੈਣਾ। ਦੇਖੋ ਇਦਾਂ ਬਣ ਗਿਆ ਕਾਰਨਰ, ਦੇਖੋ ਆ ਦੇਖੋ ਇਦਾਂ। ਇਹਦੇ ਉੱਤੇ ਆਪਾਂ ਆਹ ਵਾਲਾ ਜਿਹੜਾ ਕੱਪੜਾ ਆਪਣਾ ਦੁਪੱਟੇ ਦਾ ਇਹ ਰੱਖ ਕੇ ਸਿਲਾਈ ਧੁਰ ਤੱਕ ਲਾ ਦੇਣੀ ਹੈ।
ਇਸ ਤਰ੍ਹਾਂ ਆ ਲਾਤੀ ਦੇਖੋ ਸਿਲਾਈ। ਆ ਦੇਖੋ ਆਪਣਾ ਕਾਰਨਰ ਬਣਿਆ ਹੋਇਆ ਵਾ, ਇਹ ਬਣਿਆ ਹੋਇਆ ਹੈਗਾ। ਹੁਣ ਚਾਹੇ ਤਾਂ ਤੁਸੀਂ ਧਾਗੇ ਦੀ ਕਟਿੰਗ ਕਰ ਲਓ ਜੇ ਆ ਕੱਪੜਾ ਜ਼ਿਆਦਾ ਹੋ ਗਿਆ। ਦੇਖੋ ਇਸ ਤਰ੍ਹਾਂ। ਹੁਣ ਆਪਾਂ ਕੀ ਕਰਨਾ, ਇਹ ਆਹ ਵਾਲਾ ਜਿਹੜਾ ਕੱਪੜਾ ਇਹਨੂੰ ਇਹਦੇ ਉੱਪਰ ਇਹ ਐਦਾਂ ਫੋਲਡ ਕਰ ਦੇਣਾ ਆਪਾਂ। ਦੇਖੋ ਜੀ, ਆਪਣਾ ਇਹ ਇਸ ਤਰ੍ਹਾਂ ਕਾਰਨਰ ਬਣ ਗਿਆ। ਇਹਨੂੰ ਆਪਾਂ ਨਾ ਇਹ ਐਦਾਂ ਫੋਲਡ ਕਰ ਦੇਣਾ, ਇਹ ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਐਦਾਂ ਹੀ ਜਿੱਦਾਂ ਆਪਾਂ ਬਾਕੀ ਸਿਲਾਈ ਲਾਈ ਆ ਨਾ, ਦੇਖੋ ਐਦਾਂ ਇਹ ਆਪਾਂ ਸਿਲਾਈ ਲਾ ਲੈਣੀ ਹੈ। ਜ਼ਿਆਦਾ ਨਾ ਜੋ ਦੁਪੱਟੇ ਤੇ, ਕਈ ਵਾਰੀ ਦੁਪੱਟੇ ਦਾ ਕੱਪੜਾ ਜ਼ਿਆਦਾ ਸਿੰਥੈਟਿਕ ਵੀ ਹੁੰਦਾ, ਕਾਟਨ ਦੇ ਦੁਪੱਟੇ ਤੇ ਲੈਸ ਲਾਉਣੀ ਜੀ ਬਹੁਤ ਸੌਖੀ ਹੈਗੀ, ਤਾਂ ਆਪਾਂ ਜ਼ਿਆਦਾ ਕਾਹਲੀ ਨਹੀਂ ਕਰਨੀ, ਥੋੜੇ ਜਿਹੇ ਪਿਆਰ ਦੇ ਨਾਲ ਆਪਾਂ ਨਾ ਸਿਲਾਈ ਲਾਉਣੀ। ਹੁਣ ਆਪਣੀ ਸਾਰੀ ਲੈਸ ਲੱਗ ਗਈ ਆ। ਆਪਾਂ ਲੜ ਨੂੰ ਇੱਥੋਂ ਆਪਾਂ ਲੈਸ ਦੀ ਕਟਿੰਗ ਕਰ ਲਈ। ਕਟਿੰਗ ਕਰਕੇ ਆ ਲੜ ਆਪਾਂ ਉੱਪਰ ਮੋੜ ਕੇ ਨਾ ਸਿਲਾਈ ਆਪਾਂ ਆ ਲਓ ਜੀ ਮਾਰ ਲਈ। ਸਿਲਾਈ ਮਾਰਨ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਤੁਹਾਨੂੰ ਧਾਗੇ ਦੀ ਕਟਿੰਗ ਕਰਕੇ ਦਿਖਾਉਣੇ ਆ ਵੀ ਚੰਗੀ ਤਰ੍ਹਾਂ ਮੇਰੀਆਂ ਭੈਣਾਂ ਨੂੰ ਸਮਝ ਆ। ਦੇਖੋ ਐਦਾਂ ਹੋ ਗਿਆ। ਇਹ ਐਦਾਂ ਕਰਨ ਤੋਂ ਬਾਅਦ ਨਾ ਆਪਾਂ ਇਹਨੂੰ ਆ ਦੇਖੋ, ਇਹਨੂੰ ਐਦਾਂ ਮੋੜ ਲਓ, ਐਦਾਂ ਫੋਲਡ ਕਰ ਲਿਆ ਤੇ ਇਹਨੂੰ ਐਦਾਂ, ਇਹ ਆ ਦੇਖੋ, ਆ ਐਕਸਟਰਾ ਕੱਪੜੇ ਦੀ ਚਾਹੇ ਤੁਸੀਂ ਕਰ ਦਿਓ ਕਟਿੰਗ। ਆ ਲਓ ਜੀ, ਇਹ ਆ ਦੇਖੋ ਆ ਹੋ ਗਈ। ਜਿਹੜੀ ਹੁਣ ਨਾ ਆਪਾਂ ਸਿਲਾਈ ਲਾਉਣੀ ਆ, ਇਹ ਆਪਾਂ ਉਲਟ ਪਾਸਿਓਂ ਨਹੀਂ ਲਾਉਣੀ, ਇਹ ਆਪਾਂ ਸਿੱਧੇ ਪਾਸਿਓਂ ਲਾਉਣੀ ਆ। ਇਹ ਤੁਹਾਨੂੰ ਦੱਸਦੇ ਆ, ਇਹ ਦੇਖੋ ਸਿਲਾਈ ਨਾ ਆਪਾਂ ਸਿੱਧੇ ਪਾਸੇ ਲਾਉਣੀ ਹੈਗੀ। ਇਹ ਆ ਦੇਖੋ ਜੀ, ਇਹ ਸਿੱਧੇ ਪਾਸੇ ਕਿਉਂ ਲਾਉਣੀ ਆ? ਆਹ ਦੇਖੋ ਨਾ, ਚੁੰਨੀ ਦਾ ਕੱਪੜਾ ਪਤਲਾ ਹੁੰਦਾ ਤਾਂ ਉਹਨੂੰ ਡਾਰਕ ਡਾਰਕ ਗਾੜਾ ਗਾੜਾ ਦੀਂਦਾ ਹੋਊ। ਆਪਾਂ ਇਹ ਸਿਲਾਈ ਇੱਥੇ ਨਹੀਂ ਲਾਉਣੀ, ਇਹ ਆਪਾਂ ਜਿੱਥੇ ਆਪਣੀ ਆ ਫੋਲਡ ਹੋਈ ਹੋਈ ਚੁੰਨੀ ਦੀ ਆਹ ਵਾਲੀ ਕਿਨਾਰੀ ਬਣ ਰਹੀ ਆ, ਦੇਖੋ ਜਿੱਥੇ ਇਹ ਆਹ ਵਾਲੀ, ਇਹਦੇ ਉੱਪਰ ਸਿਲਾਈ ਲਾਉਣੀ। ਲਾਉਣੀ ਆਪਾਂ ਸਿੱਧੇ ਪਾਸਿਓਂ। ਜੇ ਆਪਾਂ ਉਲਟ ਪਾਸਿਓਂ ਲਾਵਾਂਗੇ ਨਾ, ਇੱਥੇ ਕੱਪੜਾ ਇਕੱਠਾ ਹੋ ਕੇ ਕਈ ਵਾਰੀ ਵਲ ਪੈ ਜਾਂਦੇ ਨੇ। ਇਦਾਂ ਆਪਾਂ ਨੂੰ ਸਿੱਧੇ ਪਾਸੇ ਪੂਰੀ ਫਿਨਿਸ਼ਿੰਗ ਚਾਹੀਦੀ ਹੈ, ਆਪਾਂ ਸਿੱਧੇ ਪਾਸਿਓਂ ਇਦਾਂ ਸਿਲਾਈ ਲਾਉਣੀ।
ਦੇਖੋ, ਇਦਾਂ ਫੋਲਡ ਕਰ ਲੈਣਾ। ਦੇਖੋ ਜੀ, ਬਹੁਤ ਹੀ ਸਫਾਈ ਦੇ ਨਾਲ ਆਪਣੀ ਨਾ ਇਸ ਤਰ੍ਹਾਂ ਲੈਸ ਲੱਗ ਜਾਂਦੀ ਆ, ਗੁੰਮ ਲੈਸ। ਆ ਦੇਖੋ ਜੀ, ਆਪਾਂ ਇਦਾਂ ਸਿਲਾਈ ਲਾ ਰਹੇ ਆ ਨਾ, ਇਹ ਐਦਾਂ। ਆ ਦੇਖੋ, ਫੇਰ ਇੱਕ ਕਾਰਨਰ ਆ ਗਿਆ, ਆਪਣਾ ਚੁੰਨੀ ਦਾ ਕਿਨਾਰਾ ਆ ਗਿਆ। ਇਹਨੂੰ ਆਪਾਂ ਐਦਾਂ ਜਦੋਂ ਫੋਲਡ ਕਰ ਲਿਆ ਤਾਂ ਜਿਹੜਾ ਦੂਸਰਾ ਇਹਨੇ ਆਪਣੇ ਆਪ, ਇਹ ਦੇਖੋ, ਇਹ ਐਦਾਂ ਫੋਲਡ ਹੋ ਜਾਣਾ। ਆ ਦੇਖੋ ਜੀ, ਬਹੁਤ ਹੀ ਸਫਾਈ ਦੇ ਨਾਲ ਨਾ ਐਦਾਂ ਗੁੰਮ ਲੈਸ ਆ ਜਿਹੜੀ ਆਪਣੀ ਲੱਗ ਜਾਂਦੀ ਆ। ਇੱਥੋਂ ਨਾ ਕਾਰਨਰ ਤੋਂ ਹਲਕਾ ਜਿਹਾ ਆਪਾਂ ਲੈਸ ਨੂੰ ਖਿੱਚਣਾ ਜ਼ਰੂਰ ਆ ਵੀ ਉਹ ਵਿੱਚ ਨੂੰ ਨਾ ਲੱਗੇ। ਇਹ ਆ ਦੇਖੋ, ਇਹਨੂੰ ਐਦਾਂ, ਇਹ ਆ ਦੇਖੋ, ਇਹਨੂੰ ਐਦਾਂ ਕਰ ਲਓ, ਇਹਨੂੰ ਐਦਾਂ। ਇੱਥੇ ਰੋਕ ਕੇ ਸੂਈ ਵਿੱਚ ਰੱਖਣੀ ਆ ਆਪਾਂ, ਇੱਧਰ ਨੂੰ ਫੇਰ ਆਪਾਂ ਸਿਲਾਈ ਲਾ ਲੈਣੀ ਆ। ਦੇਖੋ, ਆ ਦੇਖੋ ਜੀ, ਆਪਣੀ ਲੈਸ ਇਸ ਤਰ੍ਹਾਂ ਬਹੁਤ ਹੀ ਸਫਾਈ ਦੇ ਨਾਲ ਦੇਖੋ ਆਪਣਾ ਕਾਰਨਰ ਬਣਿਆ ਚੁੰਨੀ ਦਾ। ਇਸ ਤਰ੍ਹਾਂ ਆਪਾਂ ਜਦੋਂ ਚੁੰਨੀ ਤੇ ਲੈਸ ਲਾਉਣੇ ਆ, ਬਿਲਕੁਲ ਨਹੀਂ ਆਪਾਂ ਕਹਿ ਸਕਦੇ ਹੈਗੇ ਵੀ ਲੈਸ ਆਪਾਂ ਲਾਈ ਹੈਗੀ। ਬਿਲਕੁਲ ਦੁਪੱਟਾ ਇਦਾਂ ਰੈਡੀ ਹੋ ਜਾਂਦਾ ਜਿੱਦਾਂ ਸੂਟ ਦੇ ਨਾਲ ਹੀ ਦੁਪੱਟਾ ਰੈਡੀ ਹੋ ਕੇ ਆਇਆ ਹੁੰਦਾ ਹੈਗਾ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਦੁਪੱਟੇ ਤੇ ਗੁੰਮ ਲੈਸ ਲਾ ਸਕਦੇ ਹਾਂ। ਦੇਖੋ, ਬਹੁਤ ਹੀ ਸਫਾਈ ਦੇ ਨਾਲ ਇਦਾਂ ਆਪਣੇ ਕਾਰਨਰ ਦੁਪੱਟੇ ਦੇ ਤਿਆਰ ਹੁੰਦੇ ਨੇ। ਇਸ ਤਰ੍ਹਾਂ ਦੇਖੋ, ਇੱਧਰਲੇ ਪਾਸੇ ਵੀ, ਉਲਟ ਪਾਸੇ ਵੀ ਪੂਰੀ ਫਿਨਿਸ਼ਿੰਗ ਦੇ ਨਾਲ ਦੁਪੱਟਾ ਰੈਡੀ ਹੁੰਦਾ ਤੇ ਸਿੱਧੇ ਪਾਸਿਓਂ ਵੀ। ਦੇਖੋ, ਇੱਧਰੋਂ ਇਸ ਤਰ੍ਹਾਂ ਆਪਣਾ ਦੁਪੱਟਾ ਰੈਡੀ ਹੋ ਜਾਂਦਾ। ਜਿਹੜੀ ਆਪਾਂ ਨੂੰ ਆਹ ਵਾਲੀ ਸਿਲਾਈ ਆ, ਇਹ ਆਪਾਂ ਨੂੰ ਜਿਹੜੀ ਆਪਾਂ ਐਂਡ ਤੇ ਸਿਲਾਈ ਲਾਈ ਆ, ਇਹ ਆਪਾਂ ਨੂੰ ਸਿੱਧੇ ਪਾਸੇ ਧਰ ਕੇ ਲਾਉਣੀ ਚਾਹੀਦੀ ਆ, ਇਹ ਆਪਾਂ ਉਲਟ ਸਾਈਡ ਤੋਂ ਨਹੀਂ ਲਾਉਣੀ। ਦੇਖੋ, ਜਿੰਨੀ ਆਪਾਂ ਨੂੰ ਲੈਸ ਚਾਹੀਦੀ ਸੀ ਆਪਾਂ ਉਨੀ ਹੀ ਬਾਹਰ ਰੱਖੀ ਹੈ। ਇਸ ਤਰ੍ਹਾਂ ਆਪਾਂ ਦੁਪੱਟੇ ਤੇ ਗੁੰਮ ਲੈਸ ਲਾ ਕੇ ਦੁਪੱਟਾ ਪੂਰਾ ਵਧੀਆ ਰੈਡੀ ਕਰ ਸਕਦੇ ਆਂਗੇ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਜਾਂ ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।